ਜਿਹੜਾ ਮਾਨ ਸਾਹਿਬ ਦੀ ਸੀਟ ਹੈ, ਉਹ ਤਾਂ ਹੁਣ ਵਿਰੋਧੀ ਵੀ ਕਹਿਣ ਲੱਗ ਗਏ ਵੀ ਚਲੋ ਅਸੀਂ ਜ਼ਰੂਰ ਮੁਕਾਬਲਾ ਕਰਾਂਗੇ, ਪਰ ਅਸੀਂ ਮਾਨ ਸਾਹਿਬ ਤੋਂ ਬਹੁਤ ਪਿੱਛੇ ਹਾਂ। ਸੋਚਣ ਤੋਂ ਬਾਹਰ ਪਹਿਲਾਂ ਉੱਨੀ ਸੌ ਉਨਾਨਵੇਂ 'ਚ ਵੀ ਅਸੀਂ ਸਪੋਰਟਰ ਸੀਗੇ, ਅੱਜ ਅਸੀਂ ਆਪ ਇਲੈਕਸ਼ਨ ਲੜ ਰਹੇ ਹਾਂ। ਉੱਨੀ ਸੌ ਉਨਾਨਵੇਂ 'ਚ ਵੀ ਸਾਡੇ ਸੋਚਣ ਤੋਂ ਬਾਹਰ ਸਪੋਰਟ ਸੀਗੀ, ਅੱਜ ਵੀ ਬੇਅੰਤ ਸਪੋਰਟ ਹੈ ਜਿਹੜੀ ਅਸੀਂ ਸੋਚ ਵੀ ਨਹੀਂ ਸਕਦੇ। ਬਸ ਪੈਂਤੀ ਸਾਲ ਲੱਗ ਗਏ ਨੇ, ਪਰ ਉਨਾਨਵੇਂ ਤੋਂ ਬਾਅਦ ਫਿਰ ਦੁਬਾਰਾ ਵੀਹ ਸੌ ਚੌਵੀ ਦੇ ਵਿੱਚ ਉਹੀ ਮਾਹੌਲ ਬਣ ਗਿਆ ਜਿਹੜਾ ਮਤਲਬ ਕਿ ਸੋਚਣ ਤੋਂ ਬਾਹਰ। ਪਹਿਲਾਂ ਉੱਨੀ ਸੌ ਉਨਾਨਵੇਂ 'ਚ ਵੀ ਅਸੀਂ ਸਪੋਰਟਰ ਸੀਗੇ, ਅੱਜ ਅਸੀਂ ਆਪ ਇਲੈਕਸ਼ਨ ਲੜ ਰਹੇ ਹਾਂ। ਉੱਨੀ ਸੌ ਉਨਾਨਵੇਂ 'ਚ ਵੀ ਸਾਡੇ ਸੋਚਣ ਤੋਂ ਬਾਹਰ ਸਪੋਰਟ ਸੀਗੀ, ਅੱਜ ਵੀ ਬੇਅੰਤ ਸਪੋਰਟ ਹੈ ਜਿਹੜੀ ਅਸੀਂ ਸੋਚ ਵੀ ਨਹੀਂ ਸਕਦੇ ਸੀ।
ਕਿੰਨੇ ਹਲਕਿਆਂ ਦਾ ਹੁਣ ਤੱਕ ਤੁਸੀਂ ਦੌਰਾ ਕਰ ਚੁੱਕੇ ਹੋ?
ਦੌਰਾ ਤਾਂ ਮੈਂ ਸਾਰਿਆਂ ਹਲਕਿਆਂ ਦਾ ਕਰਤਾ, ਦੋ ਹਲਕਿਆਂ ਦਾ ਥੋੜ੍ਹਾ ਜਿਹਾ ਕਮਜ਼ੋਰ ਆ, ਉਹ ਮੇਰਾ ਕੱਲ੍ਹ ਤੋਂ ਸ਼ੁਰੂ ਹੋਣਾ ਹੈ, ਡੇਰਾ ਬੱਸੀ ਅਤੇ ਸਨੌਰ ਦਾ।
ਮਾਨ ਸਾਹਿਬ ਨੇ ਵੀ ਪਿਛਲੀ ਵਾਰੀ ਇਲੈਕਸ਼ਨਾਂ ਦੇ ਵਿੱਚ ਪ੍ਰੋਪਰ ਜਿੱਤ ਮਾਰੀ ਸੀਗੀ, ਵਧੀਆ ਮੱਲ ਮਾਰੀ ਹੈ।
ਜੀ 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 ਜੀ
ਤੁਹਾਨੂੰ ਮਤਲਬ ਕੀ ਲੱਗਦਾ ਹੈਗਾ ਜੀ, ਐਤਕੀ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਦੇ ਉੱਤੇ ਤੁਹਾਨੂੰ ਸੰਭਾਵਨਾ ਹੈ?
ਦੇਖੋ, ਜਿਹੜਾ ਮਾਨ ਸਾਹਿਬ ਦੀ ਸੀਟ ਹੈ, ਉਹ ਤਾਂ ਹੁਣ ਵਿਰੋਧੀ ਵੀ ਕਹਿਣ ਲੱਗ ਗਏ ਵੀ ਚਲੋ ਅਸੀਂ ਜ਼ਰੂਰ ਮੁਕਾਬਲਾ ਕਰਾਂਗੇ, ਪਰ ਅਸੀਂ ਮਾਨ ਸਾਹਿਬ ਤੋਂ ਬਹੁਤ ਪਿੱਛੇ ਹਾਂ। ਸੋ ਜਿਹੜੀ ਮਾਨ ਸਾਹਿਬ ਵਾਲੀ ਹੈ ਜਾਂ ਅੰਮ੍ਰਿਤਪਾਲ ਸਿੰਘ ਜੀ ਦੀ ਜਿਹੜੀ ਸੁਣ ਰਹੇ ਹਾਂ ਆਪਾਂ, ਉਹ ਤਾਂ ਬਿਲਕੁਲ ਕਲੀਅਰ ਨੇ। ਅਸੀਂ ਸਾਰੇ ਫਾਈਟ ਦੇ ਵਿੱਚ ਹਾਂ, ਜਿਹਦੇ ਵਿੱਚ ਮੈਨੂੰ ਆਪਣਾ ਪਤਾ ਹੈ ਜਾਂ ਛੰਦੜਾ ਸਾਹਿਬ ਦਾ ਪਤਾ ਹੈ ਜਾਂ ਇਮਾਨ ਸਿੰਘ ਜੀ ਦਾ ਪਤਾ ਹੈ ਅਤੇ ਲੱਖੇ ਸਿਧਾਣੇ ਦਾ ਪਤਾ ਹੈ। ਇਹ ਜਿਹੜੀਆਂ ਚੀਜ਼ਾਂ ਮੈਨੂੰ ਪਤਾ ਨੇ, ਉਹ ਅਸੀਂ ਫਾਈਟ 'ਚ ਹਾਂ, ਅਸੀਂ ਫਸਟ ਸੈਕਿੰਡ ਫਸਟ ਸੈਕਿੰਡ 'ਚ ਹਾਂ। ਅਜੇ ਮੈਂ ਨਹੀਂ ਕਹਿ ਸਕਦਾ ਵੀ ਹਾਂ ਅਸੀਂ ਜਿੱਤਾਂਗੇ ਜਾਂ ਪਹਿਲੇ 'ਤੇ ਰਹਾਂਗੇ ਜਾਂ ਦੂਜੇ 'ਤੇ ਰਹਾਂਗੇ, ਪਰ ਅਸੀਂ ਫਾਈਟ 'ਚ ਹਾਂ।
ਮੈਨੀਫੈਸਟੋ ਕੀ ਹੈ ਜੀ ਤੁਹਾਡਾ?
ਮੈਨੀਫੈਸਟੋ ਸਾਡਾ ਬਿਲਕੁਲ ਸਪਸ਼ਟ ਹੈ ਕਿ ਪੰਜਾਬ ਨਾਲ ਅਤੇ ਸਿੱਖ ਕੌਮ ਨਾਲ ਹੋ ਰਹੀਆਂ ਸਾਰੀਆਂ ਤਰਾਸਦੀਆਂ, ਜਿਹਦਾ ਪਹਿਲਾ ਚੈਪਟਰ ਅਨੰਦਪੁਰ ਦਾ ਮਤਾ ਸੀ ਜਦੋਂ ਅਸੀਂ ਧਰਮ ਯੁੱਧ ਮੋਰਚਾ ਲਾਇਆ ਸੀ, ਉਹ ਸਾਰੀਆਂ, ਉਸ ਤੋਂ ਬਾਅਦ ਚਾਲੀ ਸਾਲ 'ਚ ਹੋਰ ਜਿਹੜੀਆਂ ਉਹਦੇ ਨਾਲ ਸਾਡੇ ਨਾਲ ਤਰਾਸਦੀਆਂ ਹੋਈਆਂ ਨੇ, ਝੂਠੇ police ਮੁਕਾਬਲੇ ਹੋਏ ਨੇ, ਨਸ਼ਿਆਂ ਦਾ ਬਹੁਤ ਵੱਡਾ ਪ੍ਰਕੋਪ ਹੋਇਆ ਹੈ, ਪੜ੍ਹਾਈ ਅਤੇ ਸਿਹਤ ਸਾਡੀ ਬਿਲਕੁਲ ਬਰਬਾਦ ਹੋ ਗਈ ਹੈ, ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ। ਇਹ ਜਿਹੜੀਆਂ ਮੁੱਖ ਸਮੱਸਿਆਵਾਂ ਨੇ, ਪਾਣੀਆਂ ਦੀ ਸਮੱਸਿਆ ਹੈ, ਇਹ ਸਾਡੀ ਅਨੰਦਪੁਰ ਦੇ ਮਤੇ ਵਿੱਚ ਵੀ ਸੀ ਪਾਣੀਆਂ ਦੀ ਪਾਣੀਆਂ ਦੀ ਮੰਗ ਸਾਡੀ, ਇਹ ਅੱਜ ਵੀ ਹੈ। ਪੰਜਾਬੀ ਬੋਲਦੇ ਇਲਾਕਿਆਂ ਦੀ ਮੰਗ ਸਾਡੀ ਅਨੰਦਪੁਰ ਦੇ ਮਤੇ 'ਚ ਵੀ ਉੱਨੀ ਸੌ ਬਿਆਸੀ 'ਚ ਵੀ ਸੀ, ਇਹ ਅੱਜ ਵੀ ਹੈ। ਤਰਾਸਦੀ ਸਾਡੀ ਇਹ ਹੈ ਕਿ ਪੰਤਾਲੀ ਪੰਤਾਲੀ ਸਾਲ ਤੋਂ ਸਾਡੀ ਕੌਮ ਅਤੇ ਪੰਜਾਬ ਦੋਨੋਂ ਰਲ ਕੇ ਇਹ ਮਤਲਬ ਕਿ ਮੰਗ ਕਰ ਰਹੇ ਨੇ ਜਿਹੜੀ ਗੱਲ ਦੀ, ਸੈਂਟਰ ਅਤੇ ਸਟੇਟ ਗੌਰਮੈਂਟ ਉਹਦੇ ਵੱਲ ਧਿਆਨ ਨਹੀਂ ਦੇ ਰਿਹਾ, ਕੋਈ ਮਤਾ ਨਹੀਂ ਪਾਸ ਹੋ ਰਿਹਾ। ਵੀ ਜਿਹੜਾ ਪਾਣੀਆਂ ਦੀ ਵੰਡ ਦਾ ਬੋਰਡ ਹੈ, ਅੱਜ ਉਹਦੇ 'ਚ ਇੱਕ ਮੈਂਬਰ ਵੀ ਨਹੀਂ ਹੈਗਾ। ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਸਾਡਾ ਇੱਕ ਮੈਂਬਰ ਸੀ ਪੰਜਾਬ ਦਾ, ਉਹ ਵੀ ਕੱਢਤਾ। ਨਾ ਤਾਂ ਵਿਧਾਨ ਸਭਾ 'ਚ ਗੱਲ ਹੋਈ ਹੈ, ਨਾ ਕੋਰਟ 'ਚ ਗੱਲ ਹੋਈ ਹੈ। ਇਹ ਸਾਰੀਆਂ ਗੱਲਾਂ ਮੈਨੀਫੈਸਟੋ ਹੈ। ਜਿਹੜਾ ਮਾਨ ਸਾਹਿਬ ਦੀ ਸੀਟ ਹੈ, ਉਹ ਤਾਂ ਹੁਣ ਵਿਰੋਧੀ ਵੀ ਕਹਿਣ ਲੱਗ ਗਏ ਵੀ ਚਲੋ ਅਸੀਂ ਜ਼ਰੂਰ ਮੁਕਾਬਲਾ ਕਰਾਂਗੇ, ਪਰ ਅਸੀਂ ਮਾਨ ਸਾਹਿਬ ਤੋਂ ਬਹੁਤ ਪਿੱਛੇ ਹਾਂ।
ਸੋਚਣ ਤੋਂ ਬਾਹਰ। ਪਹਿਲਾਂ ਉੱਨੀ ਸੌ ਉਨਾਨਵੇਂ 'ਚ ਵੀ ਅਸੀਂ ਸਪੋਰਟਰ ਸੀਗੇ, ਅੱਜ ਅਸੀਂ ਆਪ ਇਲੈਕਸ਼ਨ ਲੜ ਰਹੇ ਹਾਂ। ਉੱਨੀ ਸੌ ਉਨਾਨਵੇਂ 'ਚ ਵੀ ਸਾਡੇ ਸੋਚਣ ਤੋਂ ਬਾਹਰ ਸਪੋਰਟ ਸੀਗੀ, ਅੱਜ ਵੀ ਬੇਅੰਤ ਸਪੋਰਟ ਹੈ ਜਿਹੜੀ ਅਸੀਂ ਸੋਚ ਵੀ ਨਹੀਂ ਸਕਦੇ। ਬਸ ਪੈਂਤੀ ਸਾਲ ਲੱਗ ਗਏ ਨੇ, ਪਰ ਉਨਾਨਵੇਂ ਤੋਂ ਬਾਅਦ ਫਿਰ ਦੁਬਾਰਾ ਵੀਹ ਸੌ ਚੌਵੀ ਦੇ ਵਿੱਚ ਉਹੀ ਮਾਹੌਲ ਬਣ ਗਿਆ ਜਿਹੜਾ ਮਤਲਬ ਕਿ ਸੋਚਣ ਤੋਂ ਬਾਹਰ। ਪਹਿਲਾਂ ਉੱਨੀ ਸੌ ਉਨਾਨਵੇਂ 'ਚ ਵੀ ਅਸੀਂ ਸਪੋਰਟਰ ਸੀਗੇ, ਅੱਜ ਅਸੀਂ ਆਪ ਇਲੈਕਸ਼ਨ ਲੜ ਰਹੇ ਹਾਂ। ਉੱਨੀ ਸੌ ਉਨਾਨਵੇਂ 'ਚ ਵੀ ਸਾਡੇ ਸੋਚਣ ਤੋਂ ਬਾਹਰ ਸਪੋਰਟ ਸੀਗੀ, ਅੱਜ ਵੀ ਬੇਅੰਤ ਸਪੋਰਟ ਹੈ ਜਿਹੜੀ ਅਸੀਂ ਸੋਚ ਵੀ ਨਹੀਂ ਸਕਦੇ ਸੀ।
ਕਿੰਨੇ ਹਲਕਿਆਂ ਦਾ ਹੁਣ ਤੱਕ ਤੁਸੀਂ ਦੌਰਾ ਕਰ ਚੁੱਕੇ ਹੋ?
ਦੌਰਾ ਤਾਂ ਮੈਂ ਸਾਰਿਆਂ ਹਲਕਿਆਂ ਦਾ ਕਰਤਾ ਹੈ, ਦੋ ਹਲਕਿਆਂ ਦਾ ਥੋੜ੍ਹਾ ਜਿਹਾ ਕਮਜ਼ੋਰ ਆ, ਉਹ ਮੇਰਾ ਕੱਲ੍ਹ ਤੋਂ ਸ਼ੁਰੂ ਹੋਣਾ ਹੈ, ਡੇਰਾ ਬੱਸੀ ਤੇ ਸਨੌਰ ਦਾ।
ਮਾਨ ਸਾਹਿਬ ਨੇ ਵੀ ਪਿਛਲੀ ਵਾਰੀ ਇਲੈਕਸ਼ਨਾਂ ਦੇ ਵਿੱਚ ਪ੍ਰੋਪਰ ਜਿੱਤ ਮਾਰੀ ਸੀਗੀ, ਵਧੀਆ ਮੱਲ ਮਾਰੀ ਹੈ।
ਜੀ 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 ਜੀ
ਤੁਹਾਨੂੰ ਮਤਲਬ ਕੀ ਲੱਗਦਾ ਹੈਗਾ ਜੀ, ਐਤਕੀ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਦੇ ਉੱਤੇ ਤੁਹਾਨੂੰ ਸੰਭਾਵਨਾ ਹੈ?
ਦੇਖੋ, ਜਿਹੜਾ ਮਾਨ ਸਾਹਿਬ ਦੀ ਸੀਟ ਹੈ ਉਹ ਤਾਂ ਹੁਣ ਵਿਰੋਧੀ ਵੀ ਕਹਿਣ ਲੱਗ ਗਏ ਵੀ ਚਲੋ ਅਸੀਂ ਜ਼ਰੂਰ ਮੁਕਾਬਲਾ ਕਰਾਂਗੇ, ਪਰ ਅਸੀਂ ਮਾਨ ਸਾਹਿਬ ਤੋਂ ਬਹੁਤ ਪਿੱਛੇ ਹਾਂ। ਸੋ ਜਿਹੜੀ ਮਾਨ ਸਾਹਿਬ ਵਾਲੀ ਹੈ ਜਾਂ ਅੰਮ੍ਰਿਤਪਾਲ ਸਿੰਘ ਜੀ ਦੀ ਜਿਹੜੀ ਸੁਣ ਰਹੇ ਹਾਂ ਆਪਾਂ, ਉਹ ਤਾਂ ਬਿਲਕੁਲ ਕਲੀਅਰ ਨੇ। ਅਸੀਂ ਸਾਰੇ ਫਾਈਟ ਦੇ ਵਿੱਚ ਹਾਂ, ਜਿਹਦੇ ਵਿੱਚ ਮੈਨੂੰ ਆਪਣਾ ਪਤਾ ਹੈ ਜਾਂ ਛੰਦੜਾ ਸਾਹਿਬ ਦਾ ਪਤਾ ਹੈ ਜਾਂ ਇਮਾਨ ਸਿੰਘ ਜੀ ਦਾ ਪਤਾ ਹੈ ਅਤੇ ਲੱਖੇ ਸਿਧਾਣੇ ਦਾ ਪਤਾ ਹੈ। ਇਹ ਜਿਹੜੀਆਂ ਚੀਜ਼ਾਂ ਮੈਨੂੰ ਪਤਾ ਨੇ, ਉਹ ਅਸੀਂ ਫਾਈਟ 'ਚ ਹਾਂ, ਅਸੀਂ ਫਸਟ ਸੈਕਿੰਡ ਫਸਟ ਸੈਕਿੰਡ 'ਚ ਹਾਂ। ਅਜੇ ਮੈਂ ਨਹੀਂ ਕਹਿ ਸਕਦਾ ਵੀ ਹਾਂ ਅਸੀਂ ਜਿੱਤਾਂਗੇ ਜਾਂ ਪਹਿਲੇ 'ਤੇ ਰਹਾਂਗੇ ਜਾਂ ਦੂਜੇ 'ਤੇ ਰਹਾਂਗੇ, ਪਰ ਅਸੀਂ ਫਾਈਟ 'ਚ ਹਾਂ।
ਮੈਨੀਫੈਸਟੋ ਕੀ ਹੈ ਜੀ ਤੁਹਾਡਾ?
ਮੈਨੀਫੈਸਟੋ ਸਾਡਾ ਬਿਲਕੁਲ ਸਪਸ਼ਟ ਹੈ ਕਿ ਪੰਜਾਬ ਨਾਲ ਤੇ ਸਿੱਖ ਕੌਮ ਨਾਲ ਹੋ ਰਹੀਆਂ ਸਾਰੀਆਂ ਤਰਾਸਦੀਆਂ, ਜਿਹਦਾ ਪਹਿਲਾ ਚੈਪਟਰ ਅਨੰਦਪੁਰ ਦਾ ਮਤਾ ਸੀ ਜਦੋਂ ਅਸੀਂ ਧਰਮਯੁੱਧ ਮੋਰਚਾ ਲਾਇਆ ਸੀ, ਉਹ ਸਾਰੀਆਂ, ਉਸ ਤੋਂ ਬਾਅਦ ਚਾਲੀ ਸਾਲ 'ਚ ਹੋਰ ਜਿਹੜੀਆਂ ਉਹਦੇ ਨਾਲ ਸਾਡੇ ਨਾਲ ਤਰਾਸਦੀਆਂ ਹੋਈਆਂ ਨੇ, ਝੂਠੇ police ਮੁਕਾਬਲੇ ਹੋਏ ਨੇ, ਨਸ਼ਿਆਂ ਦਾ ਬਹੁਤ ਵੱਡਾ ਪ੍ਰਕੋਪ ਹੋਇਆ ਹੈ, ਪੜ੍ਹਾਈ ਤੇ ਸਿਹਤ ਸਾਡੀ ਬਿਲਕੁਲ ਬਰਬਾਦ ਹੋ ਗਈ ਹੈ, ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ। ਇਹ ਜਿਹੜੀਆਂ ਮੁੱਖ ਸਮੱਸਿਆਵਾਂ ਨੇ, ਪਾਣੀਆਂ ਦੀ ਸਮੱਸਿਆ ਹੈ, ਇਹ ਸਾਡੀ ਅਨੰਦਪੁਰ ਦੇ ਮਤੇ ਵਿੱਚ ਵੀ ਸੀ ਪਾਣੀਆਂ ਦੀ ਪਾਣੀਆਂ ਦੀ ਮੰਗ ਸਾਡੀ, ਇਹ ਅੱਜ ਵੀ ਹੈ। ਪੰਜਾਬੀ ਬੋਲਦੇ ਇਲਾਕਿਆਂ ਦੀ ਮੰਗ ਸਾਡੀ ਅਨੰਦਪੁਰ ਦੇ ਮਤੇ 'ਚ ਵੀ ਉੱਨੀ ਸੌ ਬਿਆਸੀ 'ਚ ਵੀ ਸੀ, ਇਹ ਅੱਜ ਵੀ ਹੈ। ਤਰਾਸਦੀ ਸਾਡੀ ਇਹ ਹੈ ਕਿ ਪੰਤਾਲੀ ਪੰਤਾਲੀ ਸਾਲ ਤੋਂ ਸਾਡੀ ਕੌਮ ਤੇ ਪੰਜਾਬ ਦੋਨੋਂ ਰਲ ਕੇ ਇਹ ਮਤਲਬ ਕਿ ਮੰਗ ਕਰ ਰਹੇ ਨੇ ਜਿਹੜੀ ਗੱਲ ਦੀ, ਸੈਂਟਰ ਤੇ ਸਟੇਟ ਗੌਰਮੈਂਟ ਉਹਦੇ ਵੱਲ ਧਿਆਨ ਨਹੀਂ ਦੇ ਰਿਹਾ, ਕੋਈ ਮਤਾ ਨਹੀਂ ਪਾਸ ਹੋ ਰਿਹਾ। ਵੀ ਜਿਹੜਾ ਪਾਣੀਆਂ ਦੀ ਵੰਡ ਦਾ ਬੋਰਡ ਹੈ, ਅੱਜ ਉਹਦੇ 'ਚ ਇੱਕ ਮੈਂਬਰ ਵੀ ਨਹੀਂ ਹੈਗਾ। ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਸਾਡਾ ਇੱਕ ਮੈਂਬਰ ਸੀ ਪੰਜਾਬ ਦਾ, ਉਹ ਵੀ ਕੱਢਤਾ। ਨਾ ਤਾਂ ਵਿਧਾਨ ਸਭਾ 'ਚ ਗੱਲ ਹੋਈ ਹੈ, ਨਾ ਕੋਰਟ 'ਚ ਗੱਲ ਹੋਈ ਹੈ। ਇਹ ਸਾਰੀਆਂ ਗੱਲਾਂ ਮੈਨੀਫੈਸਟੋ ਹੈ।